ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਲਮਾਨ ਭਾਈਚਾਰੇ ਨੂੰ ਆਦਾਬ ਤੇ ਹਿੰਦੂ ਵੀਰਾਂ ਨੂੰ ਰਾਮ ਰਾਮ। ਅੱਜ ਧਨੌਲਾ ਮੁਸਲਮਾਨ ਭਾਈਚਾਰੇ ਨੇ ਰੋਜ਼ੇ ਖੁਲ੍ਹਾਉਣ ਵਾਸਤੇ ਬੁਲਾਇਆ ਸੀਗਾ। ਇਹਨਾਂ ਦੇ ਸੱਦੇ ਤੇ ਅਸੀਂ ਉਰੇ ਆਏ ਸੀਗੇ। ਦੁਪਹਿਰੇ ਮੁਸਲਮਾਨ ਭਾਈਚਾਰੇ ਵੱਲੋਂ ਸੱਦਾ ਆਇਆ ਵੀ ਮੱਟ ਸ਼ੇਰੋਂ ਵਾਲੇ ਨੇ ਜਿਹੜੀ ਜ਼ਫਰਨਾਮੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਸ਼ਬਦ ਲਿਖੇ ਨੇ, ਉਹਨਾਂ ਤੇ ਵੀਰਾਂ ਨੇ ਸਾਰਿਆਂ ਨੇ ਇਤਰਾਜ਼ ਜਤਾਇਆ। ਧਨੌਲਾ ਮੁਸਲਮਾਨ ਕਮੇਟੀ ਨੇ ਤੇ ਇਹਨਾਂ ਨੇ ਬਹੁਤ ਵਧੀਆ ਰਹਿਬਰਾਂ ਦੀਆਂ ਗੱਲਾਂ ਕਰੀਆਂ ਫੋਨ ਤੇ, ਮੁਹੰਮਦ ਸਾਹਿਬ ਬਾਰੇ ਦੱਸਿਆ, ਅਲੀ ਹੁਸੈਨ ਸਾਹਿਬ ਬਾਰੇ ਦੱਸਿਆ ਤੇ ਉਹਨਾਂ ਨੇ ਕਿਹਾ ਜਦੋਂ ਹੁਸੈਨ ਸਾਹਿਬ ਦੇ ਵਿੱਚ ਵੀ ਜਦੋਂ ਜੰਗ ਹੋਈ ਹੈਗੀ, ਉੱਥੇ ਉਹ ਚਾਹੁੰਦੇ ਤਾਂ ਧਰਤੀ ਦਾ ਪਲਟਾ ਲਵਾ ਸਕਦੇ ਸੀ, ਪਰ ਜਿਹੜੇ ਪੀਰ ਪੈਗੰਬਰ ਨੇ ਉਹ ਅੱਲਾ ਦੇ ਹੁਕਮ 'ਚ ਰਹਿਣਾ ਜਾਣਦੇ ਨੇ।
ਅੱਜ ਅਸੀਂ ਇੱਥੇ ਆਏ ਹਾਂ ਮੁਸਲਿਮ ਭਾਈਚਾਰੇ ਦੇ ਸੱਦੇ ਦੇ ਉੱਤੇ। ਇਹਨਾਂ ਨੇ ਸਾਨੂੰ ਸੱਦਾ ਦਿੱਤਾ ਸੀਗਾ ਕਿਉਂਕਿ ਰੋਜ਼ੇ ਚੱਲਦੇ ਨੇ, ਰੋਜ਼ੇ ਖੁਲ੍ਹਾਉਣ ਦੇ ਲਈ ਇੱਥੇ ਆਏ ਸੀ। ਰੋਜ਼ੇ ਖੁਲ੍ਹਾਉਣ ਦੇ ਦੌਰਾਨ ਇਹਨਾਂ ਨਾਲ ਕਾਫੀ ਧਾਰਮਿਕ ਵਿਚਾਰ ਵਟਾਂਦਰਾ ਹੋਇਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਉਸ ਅੱਲਾ ਦੇ ਨਾਮ ਤੋਂ ਜੋ ਬੜਾ ਰਹਿਮਾਨ ਔਰ ਰਹੀਮ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਰੱਬੀ ਤੇ ਗੁਰਮੁਖ ਸਿੰਘ ਜੀ ਖਾਲਸਾ, ਕੁਲਦੀਪ ਕੁਮਾਰ ਗੋਲੀ ਜੀ ਸਾਡੇ ਛੋਟੇ ਜਿਹੇ ਸੱਦੇ ਤੇ ਅੱਜ ਸਾਡੇ ਵਿਚਕਾਰ ਰੋਜ਼ਾ ਅਫਤਾਰੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬੜੀ ਖੁਸ਼ੀ ਦੀ ਗੱਲ ਹੈ, ਭਾਈਚਾਰਕ ਸਾਂਝ ਸਾਡੇ ਨਾਲ ਸਾਂਝੀ ਕੀਤੀ ਹੈ। ਦੂਸਰੀ ਗੱਲ ਮੈਂ ਸਾਂਝੀ ਕਰਨੀ ਚਾਹੁੰਦਾ, ਮੇਰੇ ਵੀਰ ਰੱਬੀ ਜੀ ਨੇ ਮੈਨੂੰ ਫੋਨ ਤੇ ਕੁਝ ਗੱਲਾਂ ਮੱਟ ਸੇਰੋਂ ਵਾਲੇ ਬਾਰੇ ਦੱਸੀਆਂ, ਮੈਨੂੰ ਵੀ ਪਤਾ ਲੱਗਿਆ। ਅਸੀਂ ਅੱਜ ਉਸ ਤੇ ਸਪਸ਼ਟੀਕਰਨ ਕਰਨਾ ਚਾਹੁੰਦੇ ਹਾਂ। ਪਹਿਲੀ ਗੱਲ ਤਾਂ ਉਹ ਜਿਹੜਾ ਮੱਟ ਸੇਰੋਂ ਵਾਲਾ, ਉਸ ਨੂੰ ਕਿਸੇ ਧਰਮ ਦਾ ਗਿਆਨ ਨਹੀਂ ਹੈ, ਉਹ ਅਗਿਆਨੀ ਬੰਦਾ ਹੈ, ਉਸ ਨੂੰ ਪਤਾ ਨਹੀਂ ਕਿ ਧਰਮ ਕੁਰਬਾਨੀਆਂ ਦੇ ਨਾਲ ਹੀ ਧਰਮਾਂ ਦੀ ਨੀਂਹ ਰੱਖੀ ਜਾਂਦੀ ਹੈ। ਉਸ ਬੰਦੇ ਨੇ ਇਸ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਜੋ ਸ਼ਬਦ ਬੋਲੇ ਨੇ, ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਮੈਂ ਪ੍ਰਧਾਨ ਮੁਸਲਿਮ ਵੈਲਫੇਅਰ ਸੁਸਾਇਟੀ ਧਨੌਲਾ ਹੋਣ ਦੇ ਨਾਤੇ ਸਾਰੀ ਕਮੇਟੀ ਵੱਲੋਂ ਸਖਤ ਸ਼ਬਦਾਂ 'ਚ ਉਹਦੀ ਨਿਖੇਧੀ ਕਰਦਾ ਤੇ ਉਸ ਨੂੰ ਦੱਸਣਾ ਚਾਹੁੰਦਾ, ਜੋ ਉਹਨੇ ਸ਼ਬਦ ਬੋਲੇ ਨੇ ਉਸ ਨੂੰ ਸ਼ਾਇਦ ਗਿਆਨ ਨਹੀਂ, ਉਹ ਕਿਸੇ ਵਧੀਆ ਆਲਮ ਕੋਲੇ, ਕਿਸੇ ਮੌਲਵੀ ਮੁਫਤੀ ਕੋਲੇ ਜਾ ਕੇ ਧਰਮ ਬਾਰੇ ਗਿਆਨ ਲੈ ਲਵੇ, ਕਿਉਂਕਿ ਮੁਹੰਮਦ ਸਾਹਿਬ ਦੇ ਨਵਾਸੇ ਇਮਾਮ ਹਸਨ ਤੇ ਹੁਸੈਨ ਜਦੋਂ ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਕੀਤੇ ਗਏ, ਅਗਰ ਉਹ ਚਾਹੁੰਦੇ ਦੁਆ ਕਰ ਦਿੰਦੇ ਹੱਥ ਚੱਕ ਕੇ, ਤਾਂ ਉਹ ਜਿਹੜੇ ਜ਼ਾਲਮ ਲੋਕ ਸੀ, ਯਜ਼ੀਦ ਸੀ ਜਿਹੜਾ ਬਾਦਸ਼ਾਹ ਜਿਹੜਾ ਉਹਨਾਂ ਦੇ ਚੜ੍ਹ ਕੇ ਆਇਆ ਸੀ, ਉਹ ਦੋ ਪਹਾੜਾਂ ਦੇ ਵਿਚਕਾਰ ਖੜਾ ਸੀ, ਉਹਨਾਂ ਨੂੰ ਦੋਨੇ ਪਹਾੜਾਂ ਨੂੰ ਹੁਕਮ ਇਹ ਦੇ ਦਿੰਦੇ ਤਾਂ ਵੀ ਦੋਨੇ ਪਹਾੜ ਮਿਲ ਜਾਣ, ਤਾਂ ਉਹ ਪਹਾੜ ਮਿਲ ਜਾਂਦੇ, ਤਾਂ ਉਹਨਾਂ ਨੂੰ ਉੱਥੇ ਕੁਚਲ ਦਿੱਤਾ ਜਾਂਦਾ। ਪਰ ਜਿਹੜੇ ਅੱਲਾ ਦੇ ਨਬੀ, ਰੱਬ ਦੇ ਮਹਿਬੂਬ, ਰੱਬ ਦੇ ਪੈਗੰਬਰ, ਵਲੀ, ਗੁਰੂ ਹੁੰਦੇ ਨੇ ਜਿਹੜੇ, ਉਹਨਾਂ ਨੂੰ ਇਹ ਕਰਨ ਦੀ ਇਜਾਜ਼ਤ ਨਹੀਂ ਹੁੰਦੀ ਉਹਨਾਂ ਨੇ, ਕਿਉਂਕਿ ਧਰਮ ਦੀ ਨੀਂਹ ਰੱਖਣੀ ਹੁੰਦੀ ਹੈ। ਸ਼ਹਾਦਤ ਦੇ ਸਿਰ ਤੇ ਹੀ, ਸ਼ਹੀਦਾਂ ਦੀ ਸ਼ਹਾਦਤ ਦੇ ਸਿਰ ਤੇ ਹੀ ਧਰਮ ਦਾ ਜਿਹੜਾ ਨੀਂਹ ਰੱਖੀ ਜਾਂਦੀ ਹੈ।
ਉਸ ਨੂੰ ਇਹ ਗਿਆਨ ਨਹੀਂ ਹੈ। ਅਸੀਂ ਫੇਰ ਦੁਬਾਰੇ ਸਾਰੇ ਭਾਈਚਾਰੇ ਵੱਲੋਂ, ਪੂਰੇ ਪੰਜਾਬ ਦੇ ਮੁਸਲਮਾਨਾਂ ਵੱਲੋਂ, ਪੂਰੇ ਦੇਸ਼ ਦੇ ਮੁਸਲਮਾਨਾਂ ਵੱਲੋਂ ਸਖਤ ਸ਼ਬਦਾਂ 'ਚ ਉਹਦੀ ਨਿਖੇਧੀ ਕਰਦੇ ਹਾਂ ਤੇ ਉਸ ਨੂੰ ਨਸੀਹਤ ਕਰਦੇ ਹਾਂ ਕਿ ਅੱਗੇ ਤੋਂ ਅਜਿਹੀ ਗੱਲ ਸੋਚ ਸਮਝ ਕੇ ਕਰੇ ਤੇ ਪਹਿਲਾਂ ਆਪਣਾ ਉਹ ਜਿਹੜਾ ਧਰਮ ਬਾਰੇ ਗਿਆਨ ਲੈ ਲਵੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸਾਰੇ ਭਾਈਆਂ ਦਾ ਫੇਰ ਤੋਂ ਮੈਂ ਦੁਬਾਰਾ ਧੰਨਵਾਦ ਕਰਦਾ। ਕੁਲਦੀਪ ਕੁਮਾਰ ਗੋਲੀ ਜੀ, ਸਾਡੇ ਹਿੰਦੂ ਵੀਰ ਸਾਡੇ ਵਿਚਕਾਰ ਪਹੁੰਚੇ ਨੇ, ਰੱਬੀ ਜੀ, ਗੁਰਮੁਖ ਸਿੰਘ ਜੀ ਖਾਲਸਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾ ਦੇ ਨਾਮ ਨਾਲ ਜੋ ਬਹੁਤ ਵੱਡਾ ਮਿਹਰਬਾਨ ਹੈ। ਅੱਜ ਸਾਡੀ ਮਸੀਤ ਦੇ ਵਿੱਚ 26ਵਾਂ ਰੋਜ਼ਾ ਅਫਤਾਰ ਕਰਾਇਆ ਗਿਆ ਔਰ ਸਾਡੇ ਨਾਲ ਸਿੱਖ ਭਾਈਚਾਰਕ ਸਾਡੇ ਦੋਸਤ ਵੀ ਸਾਡੇ ਨਾਲ, ਉਹਨਾਂ ਨੇ ਸਾਂਝ ਪ੍ਰਗਟ ਕੀਤੀ। ਅੱਜ ਸਾਡੀ ਮਸਜਿਦ ਦੇ ਵਿੱਚ ਕੁਰਾਨ ਪਾਕ ਵੀ ਪੂਰਾ ਹੋ ਰਿਹਾ ਹੈਗਾ, ਉਸ ਦੀ ਦੁਆ ਹੋ ਰਹੀ ਹੈਗੀ। ਅਸੀਂ ਸਾਰਿਆਂ ਵਾਸਤੇ ਇਹੀ ਦੁਆ ਕਰਾਂਗੇ, ਅੱਲਾਹ ਪਾਕ ਸਭ ਨੂੰ ਤੰਦਰੁਸਤੀਆਂ ਬਖਸ਼ੇ, ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਇਹੀ ਸਾਡਾ ਸੁਨੇਹਾ ਗਾ ਕਿ ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਆਪਸ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਮੈਂ ਗੁਰਮੇਲ ਖਾਨ ਭੱਠਲ ਇਸ ਚੀਜ਼ ਦਾ ਸਾਰਿਆਂ ਦੇ ਅੱਗੇ ਦੁਆ ਕਰਦਾਂਗਾ, ਅੱਲਾਹ ਦੇ ਅੱਗੇ ਸਾਰਿਆਂ ਦੇ ਹੱਕ ਦੇ ਵਿੱਚ ਦੁਆ ਕਰ ਦਿਆਂਗੇ ਅਸੀਂ ਸਾਰੇ ਮੁਸਲਮਾਨ ਭਾਈਚਾਰਾ ਕਿ ਅੱਲਾਹ ਪਾਕ ਸਾਰਿਆਂ ਦੇ ਘਰਾਂ ਦੇ ਵਿੱਚ ਤੰਦਰੁਸਤੀ ਅਤਾ ਫਰਮਾਵੇ। ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਮੈਂ ਤਹਿ ਦਿਲੋਂ, ਜਿੰਨੇ ਵੀ ਸਾਡੇ ਸਾਥੀ ਔਰ ਮੁਸਲਮਾਨ ਭਾਈਚਾਰੇ ਦੀ ਤਰਫ ਤੋਂ ਮੈਂ ਸਾਰਿਆਂ ਦਾ, ਗੁਰਸਿੱਖ ਭਾਈ ਸਾਡੇ ਨਾਲ ਆਏ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।